ਦੱਸ, ਕੁੜੀ ਦੱਸਦੀ ਨਹੀਂ ਪ੍ਰੀਤ ਕੁਝ। ਗੱਲ ਤੇ ਆ ਕੋਈ ਹੋਈ ਹੈ, ਇੰਨਾ ਸੱਟ ਵਾ ਜ਼ਿਆਦੀ ਲੱਗੀ, ਪਰ ਇਹ ਨਾਂ ਨਹੀਂ ਲੈਂਦੀ ਦੱਸਣ ਦਾ। ਦੱਸ ਮੇਰੀਆਂ ਆਂਦਰਾਂ, ਮੈਂ ਮਾਂ, ਮੈਨੂੰ ਕਿਤੇ ਦੱਸ ਪੁੱਤ ਸਮਝ ਨਹੀਂ ਲੱਗਦੀ ਹੈ। ਉਦੋਂ ਦੀ ਤੇ ਕਹਿੰਦੀ ਮੰਮੀ ਰਹਿ ਰਹਿ, ਪਾਉਂਦੀ ਵਿਚਾਰੀ ਗੱਲਾਂ ਦੇ ਪਰਦੇ। ਤੇ ਫਿਰ ਵੀ ਭੈਣ ਜੀ ਮੇਰੀ ਧੀ ਨੂੰ ਕੁਚੱਜੀ ਆ। ਇਹੋ ਜਿਹੀਆਂ ਧੀਆਂ ਤੇ ਕਰਮਾਂ ਵਾਲੇ ਘਰਾਂ ਨੂੰ ਮਿਲਦੀਆਂ ਹੈ। ਜਿਵੇਂ ਦੀ ਮੇਰੀ ਧੀ ਹੈ, ਕਿਤੇ ਕੰਡਾ ਵੱਜਿਆ ਨਹੀਂ ਸੀ ਜਾਂਦੀ, ਅੱਜ ਕਿੱਥੇ ਜਿੱਦਾਂ ਵੀ ਸੱਟਾਂ ਲੱਗੀਆਂ, ਜਿੱਦਾਂ ਤੁਰੀ ਫਿਰਦੀ। ਧੰਨ ਆ ਜਿਗਰਾ ਮੇਰੀ ਧੀ ਦਾ, ਆਂਦੀ ਹੋਣੀ ਮੇਰੇ ਮਾਪਿਆਂ ਨੂੰ ਬਦਨਾਮੀ, ਪਿਛਲੇ ਵੀ ਵੇਂਹਦੀ ਹੈ, ਚੱਲ ਮੇਰਾ ਮਾਂ ਪਿਓ ਮਾਤੜ, ਪਰ ਪੁੱਤ ਨਹੀਂ ਸੀ, ਇਹਨੇ ਵੀ ਨਹੀਂ ਮਾੜੀ ਵੀ ਧੀਆਂ ਨੇ, ਜਿੱਦਾਂ ਮਰਜ਼ੀ ਖੁਦ ਧੱਕਾ ਦੇ ਦਾਂਗੇ। ਪੁੱਛਦੀ ਆਉਂਦੀ ਹੈ ਤੇ ਕੁੜੀ ਨੂੰ, ਗੱਲ ਤੇ ਹੈ ਜ਼ਰੂਰ ਕੋਈ। ਭੈਣ ਜੀ ਵੀ ਨਿੱਕੀ ਨਿੱਕੀ ਗੱਲ ਤੇ ਲਾਹ ਪਾ ਲਾਈ ਜਾਂਦੀ। ਸਾਰੇ ਲੋਕੀ, ਅਸੀਂ ਵੀ ਤੇ ਧੀਆਂ ਲਿਆਂਦੀਆਂ ਵਾ, ਅਸੀਂ ਵੀ ਤੇ ਨਹੁੰਆਂ ਲਿਆਂਦੀਆਂ ਹੀ ਆ, ਅਸੀਂ ਵੀ ਤੇ ਧੀਆਂ ਵਾਂਗੂ ਰੱਖਦੇ, ਏਦਾਂ ਨਹੀਂ ਕਰੀਦਾ। ਪਰ ਭੈਣ ਜੀ ਪਤਾ ਨਹੀਂ ਕਿਉਂ ਏਦਾਂ ਕਰਦਾ। ਵਾਂਗੂ ਮੈਂ ਆਪਣੀ ਧੀ ਰੱਖੀ ਸੀ। ਹੁਣ ਜਿਹੜੀ ਗੱਲਾਂ ਛਪਾਉਣ ਡਈ ਮਾਂ ਨੂੰ, ਤੇ ਮਾਂ ਨੂੰ ਪਤਾ ਨਹੀਂ ਲੱਗਦਾ ਹੈ। ਮੇਰੇ ਤੋਂ ਪਰਦੇ ਪਾਉਂਦੀ ਵੀ ਮਾਂ ਮੇਰੀ ਚੱਲ ਜੇ ਕਿਸੇ ਗੱਲ ਦਾ ਪਤਾ ਨਾ ਲੱਗੇ। ਹੁਣ ਮੈਂ ਕੋਈ ਨਾ ਕੋਈ ਗੱਲ ਕਰਕੇ ਹੀ ਰਹਿਣੀ, ਕੋਈ ਗੱਲ ਨਹੀਂ, ਆਪੇ ਜਿੱਥੇ ਅਸੀਂ ਖਾਂਦੇ ਉੱਥੇ ਇਹ ਖਾਊਗੀ, ਹੈਂ। ਬਥੇਰਾ ਕਮਾਉਂਦਾ ਇਹਦਾ ਵੀਰ, ਕਿਤੇ ਧੱਕੇ ਜੋਗੇ ਨਹੀਂ। ਉਦਾਂ ਨਹੀਂ ਇਹਨਾਂ ਨੂੰ ਸਮਝ ਆਉਣੀ ਵੀ ਖਰੇ ਇਹਨਾਂ ਕਿਹੜੀ ਖੜਨੀ ਹੈ। ਭੈਣ ਜੀ ਵੀ ਇਸੇ ਗੱਲ ਦਾ ਫਾਇਦਾ ਉਠਾਉਂਦੀ ਹੈ। ਕੋਈ ਨਹੀਂ, ਮਾਤੜੇ ਕਿਤੇ ਖੜੇ ਖੜਨ ਜੋਗੇ ਨੇ, ਆਪਣੇ ਨਾਲ ਪਤਾ ਲੱਗੂ। ਮੁੰਡਾ ਤੇ ਚੰਗਾ, ਉਹਦਾ ਤੇ ਕੋਈ ਦੋਸ਼ ਨਹੀਂ, ਉਹਨੇ ਤੇ ਕਦੀ ਆ ਕੇ ਦਾਬਾ ਤੱਕ ਨਹੀਂ ਲਾਇਆ, ਜੇ ਚਾਰ ਚਾਰ ਨਾਲ ਖਾ ਲੈਣੀ।
ਆ ਲਓ ਮੰਮੀ ਜੀ, ਚਾਹ ਪੀ ਲਓ।
ਲੈ ਆਈ ਪ੍ਰੀਤ ਪੁੱਤ ਚਾਹ?
ਹਾਂਜੀ।
ਹੈ ਪ੍ਰੀਤ?
ਹਾਂਜੀ।
ਪੀਨੀ ਮੈਂ ਪੁੱਤ ਚਾਹ, ਮੈਨੂੰ ਲੰਘਦੀ ਹੈ। ਮੈਨੂੰ ਤੂੰ ਸੱਚੋ ਸੱਚੀ ਦੱਸ ਪੁੱਤ, ਗੱਲ ਕੀ ਹੈ?
ਕੁਛ ਨਹੀਂ ਹੋਇਆ ਮੰਮੀ ਜੀ, ਐਵੇਂ।
ਨਹੀਂ ਪ੍ਰੀਤ ਪੁੱਤ, ਗੱਲ ਤੇ ਹੈਗੀ ਹੈ ਜ਼ਰੂਰ ਕੋਈ, ਹੈ ਤੇ ਤੂੰ ਮੈਨੂੰ ਦੱਸ ਦੇ ਕੀ ਗੱਲ ਹੈ। ਮਾਵਾਂ ਤੋਂ ਵੀ ਕਦੀ ਪਰਦੇ।
ਚਾਹ ਪੀ ਲਓ, ਠੰਡੀ ਹੋ ਜਾਣੀ ਚਾਹ।
ਪੁੱਤ ਕੋਈ ਨਹੀਂ ਹੈ, ਮੈਨੂੰ ਚਾਹ ਲੰਘਦੀ ਹੈ। ਮੈਨੂੰ ਤੂੰ ਇਹ ਦੱਸ ਵੀ ਗੱਲ ਕੀ ਹੈ ਸੱਚੋ ਸੱਚੀ। ਪੁੱਤ, ਮੈਂ ਤੇਰੀ ਮਾਂ ਵਾਂ, ਮਾਵਾਂ ਕੋਲੋਂ ਗੱਲਾਂ ਨਹੀਂ ਲੁਕੋਈਆਂ ਜਾਂਦੀਆਂ। ਮੈਂ ਤੈਨੂੰ ਇਹ
ਮੰਮੀ ਜੀ, ਮੈਂ ਕੋਈ ਗੱਲ ਨਹੀਂ ਲੁਕਾਉਂਦੀ, ਨਾ ਕੋਈ ਗੱਲ ਹੀ ਹੋਈ ਆ। ਤੁਸੀਂ ਚਾਹ ਪੀਓ, ਮੈਂ ਨਾ ਬਾਹਰ ਤੜਕਾ ਚੀਰਨਾ ਸਬਜ਼ੀ ਨੂੰ, ਮਿਸਤਰੀ ਲੱਗੇ।
ਮੈਂ ਤੈਨੂੰ ਇਹ ਜ਼ਰੂਰ ਕਿਹਾ ਸੀ ਕਿ ਪੁੱਤ ਆਪਣਾ ਘਰ ਸੰਭਾਲ ਕੇ। ਮੈਂ ਤੈਨੂੰ ਇਹ ਨਹੀਂ ਸੀ ਕਿਹਾ ਵੀ ਅਤਿਆਚਾਰ ਵੀ ਸਹੀਂ। ਮੈਨੂੰ ਇਹ ਦੱਸ ਵੀ ਗੱਲ ਕੀ ਹੈ ਪੁੱਤ, ਮੈਨੂੰ ਸੱਚੋ ਸੱਚੀ ਦੱਸ ਦੇ, ਮੇਰੀ ਧੀ ਬਣ ਕੇ।
ਮੰਮੀ ਜੀ, ਕੋਈ ਗੱਲ ਨਹੀਂ ਹੋ ਗਈ, ਨਿੱਕੀ ਨਿੱਕੀ
ਨਾ ਪ੍ਰੀਤ, ਮੈਂ ਗੱਲ ਸੁਣੀ ਤੋਂ ਬਿਨਾਂ ਨਹੀਂ ਰਹਿਣਾ। ਤੂੰ ਮੈਨੂੰ ਦੱਸ, ਮੈਂ ਤੇਰੀ ਮਾਂ ਵਾਂ, ਜੇ ਮੈਨੂੰ ਨਾ ਦੱਸੇਂਗੀ ਦੁੱਖ, ਦੱਸੇਂਗੀ ਕਿਹਨੂੰ?
ਮੰਮੀ ਜੀ, ਐਵੇਂ ਨਿੱਕੀ ਨਿੱਕੀ ਗੱਲ ਦੀ ਨਹੀਂ ਟੈਨਸ਼ਨ ਲਈਦੀ, ਸੱਸਾਂ ਤੇ ਹਰ ਘਰ 'ਚ ਇਹੋ ਜਿਹੀਆਂ ਹੀ ਹੁੰਦੀਆਂ ਵਾ। ਮਾੜੀ ਚੰਗੀ ਨੋਕ ਝੋਕ ਤੇ ਹੁੰਦੀ ਰਹਿੰਦੀ ਹਰ ਘਰ 'ਚ, ਤੁਸੀਂ ਐਵੇਂ ਟੈਨਸ਼ਨ ਲਈ।
ਮੈਂ ਤੇਰੀ ਮਾਂ, ਮੈਂ ਸਭ ਜਾਣਦੀ। ਤੈਨੂੰ ਇਹ ਲੱਗਾ ਕਿ ਮਾਂ ਨੂੰ ਪਤਾ ਨਹੀਂ ਲੱਗਦਾ ਇਹ ਕਾਹਦੀ ਰਸੋਈ 'ਚ ਘੁਣ ਘੁਣ ਕੀ ਹੋਣ ਡਈ ਸੀਗੀ?
ਕੁਛ ਨਹੀਂ ਹੋਣ ਡਿਆ ਸੀ ਮੰਮੀ ਜੀ, ਓਦਾਂ ਹੀ ਕੰਮ ਤੋਂ ਮਾੜੀ ਚੰਗੀ ਹੋ ਹੀ ਜਾਂਦੀ ਆ।
ਬਸ ਪ੍ਰੀਤ, ਤੂੰ ਮੈਨੂੰ ਦੱਸਣਾ ਕਿ ਨਹੀਂ ਪੁੱਤ ਦੱਸਣਾ? ਮੈਨੂੰ ਇੱਕ ਗੱਲ ਦੱਸ, ਤੂੰ ਮੈਨੂੰ ਦੱਸਣਾ ਕਿ ਨਹੀਂ ਦੱਸਣਾ?
ਮੰਮੀ ਜੀ, ਕੋਈ ਗੱਲ ਹੋਈ ਹੋਵੇ ਤੇ ਦੱਸਾਂ, ਕੋਈ ਗੱਲ ਨਹੀਂ ਹੋਈ।
ਗੱਲ ਤੇ ਪੁੱਤ ਤੂੰ ਨਿੱਕੀ ਨਿੱਕੀ ਗੱਲ ਤੇ ਪਰਦੇ ਪਾਉਂਦੀ ਹੈ।
ਤੂੰ ਮੈਨੂੰ ਦੱਸ ਕੀ ਗੱਲ ਹੋਈ ਹੈ?
ਮੰਮੀ, ਤੁਹਾਨੂੰ ਕੀ ਦੱਸਾਂ, ਤੇ ਤੁਹਾਨੂੰ ਦੱਸਦਾ ਆਪਣੇ ਸਾਡੇ ਘਰੇ ਲੜਾਈ ਪਊ। ਰਹਿਣਾ ਤੇ ਮੈਂ ਇੱਥੇ ਹੀ, ਜਾਣਾ ਤਾਂ ਮੈਂ ਕਿਤੇ ਹੈਗਾ ਨਹੀਂ। ਫਿਰ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ।
ਕਿਉਂ ਨਾ ਪੁੱਤ ਜਾਣਾ ਹੈ?
ਮੰਮੀ ਜੀ ਆਂਦੇ ਹੁੰਦੇ ਨਾ, ਕਹਿੰਦੇ ਹੁੰਦੇ ਨਾ, ਝੱਗਾ ਚੁੱਕੀ ਤੇ ਆਪਣਾ ਹੀ ਢਿੱਡ ਨੰਗਾ ਹੁੰਦਾ। ਹਰ ਘਰ 'ਚ ਇਹੋ ਕੁਛ ਹੁੰਦਾ ਮੰਮੀ ਜੀ, ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਦੀ ਟੈਨਸ਼ਨ ਨਹੀਂ ਲਈਦੀ ਹੁੰਦੀ।
ਪੁੱਤ, ਸਾਰੀਆਂ ਗੱਲਾਂ 'ਚ ਘਰਾਂ 'ਚ ਹੁੰਦਾ ਵਾ, ਸਾਡੇ ਵੀ ਹੁੰਦਾ ਰਿਹਾ। ਪੁੱਤ, ਮੈਂ ਤੇਰੀ ਮਾਂ ਵਾਂ ਹੈ, ਮੈਂ ਹੀ ਤੈਨੂੰ ਮੱਤਾਂ ਦਿੱਤੀਆਂ ਤੇ ਤੂੰ ਮੈਨੂੰ ਸਮਝਾਉਣ ਲੱਗ ਪਈ। ਹਜੇ ਮੈਂ ਜਿੰਦੀ ਜਾਗਦੀ ਬੈਠੀ, ਕਿਉਂ ਨਹੀਂ ਕਿਤੇ ਜਾਣਾ? ਤੂੰ ਚੱਲ ਮੇਰੇ ਨਾਲ, ਲੀੜੇ ਪਾ, ਤੂੰ ਤੁਰ। ਕੀ ਗੱਲ ਹੋਈ ਕੀ ਹੈ, ਮੈਨੂੰ ਇਹ ਦੱਸ ਪਹਿਲਾਂ।
ਕੁਛ ਨਹੀਂ ਹੋਇਆ ਮੰਮੀ ਜੀ, ਕੁਛ ਨਹੀਂ ਹੋਇਆ।
ਕੁਛ ਤੇ ਹੋਇਆ ਪੁੱਤ, ਦੱਸਣਾ ਕਿ ਤੂੰ ਨਹੀਂ ਦੱਸਣਾ? ਮੈਨੂੰ ਦੱਸ ਫਿਰ, ਜੇ ਤੂੰ ਮੈਨੂੰ ਮਾਂ ਸਮਝਦੀ, ਮੈਨੂੰ ਦੱਸ ਫਿਰ ਗੱਲ ਕੀ ਹੋਈ ਹੈ।
ਕੁਛ ਨਹੀਂ ਮੰਮੀ ਜੀ।
ਹੈਂ?
ਮੰਮੀ ਜੀ, ਕੁਛ ਨਹੀਂ ਹੋਇਆ। ਮੈਨੂੰ ਪਤਾ ਮੰਮੀ ਜੀ ਮੈਂ ਕਿੱਦਾਂ ਦਿਨ ਇੱਥੇ ਕੱਟ। ਮੰਮੀ ਜੀ, ਮੈਂ ਜਦੋਂ ਵੀ ਆਈ ਹਾਂ, ਮੇਰੇ ਨਾਲ ਤੇ ਇਹੋ ਕੁਛ ਹੀ ਕਰਦੇ, ਟੋਕਾ ਟੋਕੀ ਕਰੀ ਜਾਂਦੇ, ਕਰੀ ਜਾਂਦੇ ਕਿਸੇ ਨਾ ਕਿਸੇ ਗੱਲ ਤੋਂ।
ਲੈ ਪੁੱਤ, ਮਨ ਤੂੰ ਭਰਨਾ।
ਹੁਣ ਚੰਗੀ ਭਲੀ ਮੰਮੀ ਤੁਹਾਡੇ ਸਾਹਮਣੇ ਮੈਂ ਸਾਰਾ ਕੰਮ ਕਰਦੀ, ਤੁਸੀਂ ਤੇ ਵੇਖ ਹੀ ਲਿਆ ਨਾ। ਹੁਣ ਆਖ ਦਿੰਦੀ ਆ ਇਹ ਧੀਆਂ ਵੀ, ਮਾਵਾਂ ਵੀ ਕਦੇ ਧੀਆਂ ਨੂੰ ਮਾੜਾ ਆਂਦੀ, ਤੇ ਜੇ ਧੀਆਂ ਚੰਗੀਆਂ ਹੋਣ ਤੇ ਮਾਵਾਂ ਐਵੇਂ ਮਾੜਾ ਆਖੀ। ਤੁਹਾਡੇ ਸਾਹਮਣੇ ਸਾਰਾ ਕੰਮ ਕੀਤਾ, ਮਿਸਤਰੀ ਲੱਗੇ, ਸਾਰਾ ਰੋਟੀ ਪਾਣੀ ਕੀਤਾ। ਚੰਗੀ ਭਲੀ ਖਲੋਤੀ ਖਲੋਤੀ ਨੂੰ ਇਹਨਾਂ ਨੇ ਰਸੋਈ 'ਚ ਧੱਕਾ ਮਾਰ ਕੇ ਸੁੱਟਤਾ। ਮੈਂ ਤੁਹਾਨੂੰ ਝੂਠ ਮਾਰਿਆ ਕਿ ਮੈਂ ਡਿੱਗੀ ਸੀ ਬਾਥਰੂਮ 'ਚ?
ਹਾਂ, ਮੈਂ ਮਰ ਜਾ। ਹੈਂ, ਤੂੰ ਪੁੱਤ ਮੈਨੂੰ ਝੂਠ ਕਿਉਂ ਮਾਰਿਆ? ਤੂੰ ਮੈਨੂੰ ਉਦੋਂ ਹੀ ਦੱਸ ਦੇ। ਹੈਂ, ਇਹ ਕੰਮ ਤੇ ਨਹੀਂ ਭੈਣ ਜੀ ਵਾਸਤੇ ਚੰਗਾ ਹੈ। ਮੈਂ ਤੇ ਰੱਖੀ ਫੁੱਲਾਂ ਵਾਂਗੂ ਧੀ, ਮੈਂ ਤੇ ਅੱਗੇ ਆਨੀ ਕਿ ਭੈਣ ਜੀ ਕੀ ਕਰਦੀ, ਮੈਨੂੰ ਤੇ ਭੈਣ ਜੀ ਦੇ ਰੰਗ ਢੰਗ ਨਹੀਂ ਚੰਗੇ ਲੱਗਦੇ। ਇੱਕ ਤੇ ਮੋਹ ਮਾਰਦਾ ਮੈਨੂੰ ਆਪਣੇ ਜਵਾਈ ਦਾ ਵੀ ਉਹ ਰੱਬ ਦਾ ਰੂਪ ਹੈ, ਜਦੋਂ ਉਹ ਨਹੀਂ ਕੁਛ ਆਂਦਾ ਕਿ ਉਹ ਵੀ ਤੈਨੂੰ ਆਂਦਾ ਮੇਰੇ ਮਗਰ।
ਤੇ ਮੰਮੀ ਜੀ, ਜਦੋਂ ਜਦੋਂ ਉਹ ਘਰੇ ਆਉਂਦੇ ਉਦੋਂ ਫਿਰ ਚੰਗੇ ਭਲੇ ਹੋ ਜਾਂਦੇ, ਉਹਨਾਂ ਦੇ ਸਾਹਮਣੇ ਐਕਟਿੰਗ ਕਰਨ ਲੱਗ ਜਾਂਦੇ ਕਿ ਮੈਂ ਤੇ ਕੁਛ ਨਹੀਂ ਕਹਿੰਦੀ, ਮੈਂ ਤੇ ਬੜੀ ਚੰਗੀ ਆ। ਮੈਂ ਆਖ ਦਿੰਦੀ ਕੀ ਚੱਲ ਲੜਾਈ ਪਾਉਣੀ ਆ ਆਪਣੇ ਘਰੇ, ਚੁੱਪ ਕਰਕੇ ਦਿਨ ਕੱਟੀ ਜਾਂਦੇ, ਪਰ ਕਿੱਥੇ ਇਹੋ ਜਿਹੀਆਂ ਸੱਸਾਂ ਚੁੱਪ ਕਰਕੇ ਦਿਨ ਕੱਟਣ ਦਿੰਦੀਆਂ।
ਨਾ ਪੁੱਤ, ਨਿੱਕੀ ਨਿੱਕੀ ਗੱਲ ਤੇ ਪਰਦਾ ਪਾਇਆ ਜਾਂਦਾ। ਜਦੋਂ ਏਡੀਆਂ ਵੱਡੀਆਂ ਗੱਲਾਂ ਹੋ ਜਾਂਦੀਆਂ ਨਾ, ਉਦੋਂ ਆ ਸਾਰੀ ਉਮਰ ਲੱਤ ਦੀ ਵੱਜ ਲੱਗ ਕੇ ਬਹਿ ਜੂ, ਜਿੱਦਾਂ ਤੈਨੂੰ ਧੱਕੇ ਮਾਰਦੀ ਹੈ ਬੁੱਢੇ ਬਾਰੇ ਸਿਆਣੀ ਤੋਂ। ਲੈ ਪੁੱਤ, ਨਿੱਕੀਆਂ ਨਿੱਕੀਆਂ ਗੱਲਾਂ ਤੇ ਤੈਨੂੰ ਮੈਂ ਪਰਦਾ ਪਾਉਣ ਨੂੰ ਆਖਿਆ ਸੀ, ਮੈਂ ਤੈਨੂੰ ਇਹ ਥੋੜੀ ਆਖਿਆ ਸੀ। ਮੈਂ ਲੈ ਪੁੱਤ, ਤੂੰ ਕਾਹਨੂੰ ਰੋਂਦੀ ਹੈ? ਤੂੰ ਉਦੋਂ ਦਾ ਹੀ ਮੈਨੂੰ ਦੱਸਿਆ ਹੁੰਦਾ। ਦੱਸ ਫੇਰ ਕਿਹੜੀ ਗੱਲ, ਤੇਰੇ ਜੋਗੀ ਰੋਟੀ ਹੈ ਨਹੀਂ। ਏਦਾਂ ਇਹਨਾਂ ਨੂੰ ਏਦਾਂ ਕੀ ਪਤਾ ਲੱਗਣਾ, ਆਪੇ ਆਪਣੇ ਹੱਥੀਂ ਕੰਮ ਕਰੂ, ਕਤਰੂਗੀ, ਆਪੇ ਨੂੰ ਪਤਾ ਲੱਗੂ ਨਹੁੰਆਂ ਕੀ ਚੀਜ਼ ਹੁੰਦੀਆਂ। ਨਾਲੇ ਉਹਦੀ ਆਪਣੀ ਧੀ ਨਹੀਂ ਨਾ ਹੈਗੀ, ਉਹਨੂੰ ਪਤਾ ਨਹੀਂ ਹੈ, ਇਹਨੂੰ ਇਸ ਦੁੱਖ ਦਾ ਪਤਾ ਨਹੀਂ ਹੈ ਕਿ ਮਾਵਾਂ ਦੇ ਅੰਦਰ ਨੂੰ ਕੀ ਦੁੱਖ ਹੁੰਦਾ ਵਾ। ਚੱਲ ਕੋਈ ਨਹੀਂ, ਤੂੰ ਮੇਰੀ ਧੀ, ਤੂੰ ਪਾ ਲੀੜੇ, ਤੂੰ ਮੇਰੇ ਨਾਲ ਚੱਲ, ਵੇਖੀ ਜਾਊ ਅੱਗੇ ਜੋ ਹੋਊਗੀ। ਨਾਲੇ ਉਹਨੂੰ ਨਹੀਂ ਦੱਸ ਪਤਾ, ਉਹਨੂੰ ਨਹੀਂ ਤੂੰ ਦੱਸ ਦਿੰਦੀ ਵੀ ਮੇਰੀ ਸੱਸ ਏਦਾਂ ਕਰਦੀ।
ਲੈ ਮੰਮੀ ਜੀ, ਮੈਂ ਆਖਦੀ ਨਹੀਂ ਚੱਲ ਕੀ ਲੜਾਈ ਪਾਉਣੀ ਘਰ 'ਚ, ਤੁਹਾਨੂੰ ਪਤਾ ਵਾ ਨਿੱਕੀਆਂ ਨਿੱਕੀਆਂ ਗੱਲਾਂ ਫਿਰ ਏਦਾਂ ਗਾਂਹ ਗਾਂਹ ਦੱਸੀਏ ਤੇ ਲੜਾਈ ਵੱਧਦੀ ਹੈ। ਮੈਂ ਤੇ ਆਖਣਾ
ਤਾਂ ਇਹ ਤੇ ਪੁੱਤ ਉਹਦਾ ਮੂੰਹ ਪੈ ਗਿਆ। ਮੈਂ ਇਹ ਨਹੀਂ ਆਂਦੀ ਵੀ ਤੂੰ ਕਰੇ ਪਾ, ਮੈਂ ਨਹੀਂ ਕਦੀ ਤੈਨੂੰ ਮੱਤ ਦਿੱਤੀ ਵੀ ਹਾਂ ਤੂੰ ਆਪਣੀ ਸੱਸ ਦੇ ਮੂਹਰੇ। ਮੈਂ ਤੈਨੂੰ ਆਖਿਆ ਵੀ ਹਾਂ ਨਹੀਂ ਪੁੱਤ, ਸੱਸਾਂ ਮਾਵਾਂ ਵਰਗੀਆਂ ਹੁੰਦੀਆਂ, ਉਹਨਾਂ ਦੇ ਜੀ ਜੀ ਉਹਨਾਂ ਆਪਾਂ ਨੂੰ ਘਰ ਦਿੱਤਾ ਹੁੰਦਾ ਵਾ, ਉਹਨਾਂ ਨੂੰ ਜੀ ਜੀ ਕਰਨਾ ਤੇਰਾ ਫਰਜ਼ ਬਣਦਾ, ਪਰ ਇੰਨਾ ਵੀ ਨਹੀਂ ਕਿ ਤੂੰ ਅੱਤਿਆਚਾਰ ਹੀ ਸਹੀ ਜਾਵੇਂ। ਮੈਂ ਤੈਨੂੰ ਇੰਨਾ ਵੀ ਸਮਝਾਇਆ ਸੀ ਵੀ ਹਾਂ ਵੀ ਨਹੀਂ, ਗਾੜੀਆਂ ਜੋ ਮਰਜ਼ੀ ਕਹੀ ਜਾਵੇ ਤੇ ਤੂੰ ਦੰਦ ਤੋਂ ਦੰਦ ਨਾ ਚੁੱਕੀ। ਮੈਂ ਤੈਨੂੰ ਇਹ ਨਹੀਂ ਆਂਦੀ, ਪਰ ਉਹਨੂੰ ਚਾਹੀਦਾ ਤੂੰ ਉਹਨੂੰ ਤੇ ਦੱਸਦੀ ਵੀ ਹਾਂ ਨਹੀਂ ਮੰਮੀ ਮੈਨੂੰ ਏਦਾਂ ਦੀ, ਆਪੇ ਉਹ ਆਪਣੀ ਮਾਂ ਨੂੰ ਸਮਝਾਉਂਦਾ।
ਚੱਲ ਮੰਮੀ ਜੀ, ਛੱਡੋ ਪਰੇ, ਜੋ ਹੋ ਗਿਆ।
ਨਾ ਪੁੱਤ, ਛੱਡੋ ਵਾਲੀ ਗੱਲ ਕੋਈ ਨਹੀਂ, ਮੇਰੇ ਤੋਂ ਏਦਾਂ ਵੇਖ ਕੇ ਨਹੀਂ ਛੱਡਿਆ ਜਾ ਸਕਦਾ। ਹੱਦ ਹੋ ਗਈ ਭੈਣ ਜੀ ਵਾਲੀ। ਚੱਲ ਮੂੰਹ ਨਾਲ ਬੋਲਿਆ, ਮੈਨੂੰ ਕੋਈ ਗੁੱਸਾ ਨਹੀਂ, ਮੈਂ ਦੰਦ ਤੋਂ ਦੰਦ ਨਹੀਂ ਚੁੱਕਿਆ, ਚੱਲ ਕੋਈ ਨਹੀਂ ਗਾ। ਕਰਦੀਆਂ ਹੀ ਆਈਆਂ ਸੱਸਾਂ ਸਾਡੀਆਂ ਤੇ ਤੁਹਾਨੂੰ ਕਿਤੇ ਇਹਦੋਂ ਵੀ ਜ਼ਿਆਦਾ ਕਰਦੀਆਂ ਸੀ, ਹੈਂ। ਪਰ ਹੁਣ ਜ਼ਮਾਨੇ ਦੇ ਹਿਸਾਬ ਨਾਲ ਥੋੜ੍ਹੇ ਨਾ ਕੀ ਮੈਂ ਫੁੱਲਾਂ ਵਰਗੀ ਧੀ ਦਿੱਤੀ ਸੀ, ਮੈਂ ਇਹਨੂੰ ਇਹ ਥੋੜ੍ਹੀ ਵੀ ਤੂੰ ਪੱਥਰ ਚੁੱਕ ਕੇ ਦੇਤਾ ਵੀ ਤੂੰ ਅਤਿਆਚਾਰ ਕਰ। ਤੂੰ ਐ ਕਰ ਮੇਰਾ ਪੁੱਤ, ਪਾ ਲੀੜੇ ਤੂੰ ਬੈਗ 'ਚ, ਵੇਖੀ ਜਾ, ਹੋਰ ਮੈਂ ਤੇਰੇ ਵੀਰ ਨੂੰ ਫੋਨ ਕਰਦੀ।
ਨਹੀਂ ਮੰਮੀ ਜੀ, ਕਿੱਥੇ ਜਾਣਾ ਲੀੜੇ ਪਾ ਕੇ? ਤੁਹਾਨੂੰ ਪਤਾ ਨਿਆਣੇ ਨਿੱਕੇ ਨਿੱਕੇ, ਤੂੰ ਐਵੇਂ ਟੈਨਸ਼ਨ ਲੈਣੀ, ਛੱਡ ਪਰੇ, ਨਿੱਕੇ ਨਿੱਕੇ ਨਿਆਣੇ ਹੁਣ ਕਿੱਥੇ ਛੱਡ ਕੇ ਜਾਊਂਗੀ?
ਲੈ ਪੁੱਤ, ਕਿਉਂ ਟੈਨਸ਼ਨ ਕਿਉਂ ਨਾ ਲਵਾਂ, ਹੈ?
ਨਾਲੇ ਮੰਮੀ।
ਮੈਂ ਜਿੱਦਾਂ ਤੂੰ ਆਨੀ ਮੇਰੇ ਨਿਆਣੇ, ਮੈਂ ਵੀ ਤੁਹਾਨੂੰ ਏਦਾਂ ਹੀ ਪਾਲਿਆ, ਮੈਂ ਵੀ ਤਾਂ ਕਿੱਡਾ ਔਖਾ ਪਾਲਿਆ ਵਾ, ਹੈਂ? ਮੈਂ ਤੇ ਇੰਨਾ ਕਰ ਕਤਰ ਕੇ ਮੈਂ ਸਗੋਂ ਤੇਰੇ ਵੀਰਾਂ ਨੂੰ ਝਿੜਕ ਲੈਣਾ, ਮੈਂ ਤੇ ਕਦੇ ਤੈਨੂੰ ਸ਼ੀਸ਼ੀਆਂ ਕੇ ਡੰਡਾ ਤੱਕ ਨਹੀਂ ਲਾਇਆ, ਮੈਂ ਉਹਨਾਂ ਨੂੰ ਸਗੋਂ ਇੰਨਾ ਇੰਨਾ ਕੁੱਟ ਲੈਣਾ ਨਾ, ਮੈਂ ਤੇ ਫੁੱਲਾਂ ਵਾਂਗੂ ਰੱਖੀ। ਕੋਈ ਨਹੀਂ, ਆਪੇ ਨਿਆਣੇ ਸਾਂਭੂ।
ਨਹੀਂ ਮੰਮੀ ਜੀ, ਏਦਾਂ ਨਹੀਂ ਹੁੰਦਾ, ਨਿੱਕੀ ਜਿਹੀ ਨਿਆਣੇ ਮੈਂ ਕਿੱਥੇ ਛੱਡ ਕੇ ਜਾਊਂ? ਨਾਲੇ ਨਿਆਣੇ ਕੀ ਸੋਚਣਗੇ, ਸਾਡੀ ਮਾਂ ਸਾਨੂੰ ਛੱਡ ਕੇ ਚਲ ਗਈ।
ਨਾ ਪੁੱਤ, ਕੁਛ ਨਹੀਂ, ਉਹਨਾਂ ਦਾ ਪਿਓ ਉਹਨਾਂ ਦੇ ਕੋਲ ਹੈਗਾ ਨਾ, ਨਾਲੇ ਆਪੇ ਆਪਣੀ ਮਾਂ ਨੂੰ ਪੁੱਛੂ ਵੀ ਗੱਲ ਕੀ ਹੋਈ, ਆਪੇ ਦੱਸੂਗੀ ਨਾ ਵੀ ਗੱਲ ਕੀ ਹੋਈ ਆ। ਤੂੰ ਮੇਰਾ ਪੁੱਤ ਮੇਰੇ ਗਹਿਣੇ ਲੱਗ, ਪਾ ਲੀੜੇ ਬੈਗ 'ਚ, ਤੂੰ ਤੁਰ ਮੇਰੇ ਨਾਲ ਜੇ ਤੂੰ ਮੇਰੀ ਧੀ ਆ ਤੇ।
ਨਹੀਂ ਮੰਮੀ ਜੀ, ਕੋਈ ਨਹੀਂ ਕਿਸੇ ਨੂੰ ਸਾਂਭਦਾ ਮੰਮੀ, ਉਹ ਵੀ ਹੁਣ ਘਰ ਵਾਲੇ ਬਣੇ।
ਆਪੇ ਨਿਆਣੇ ਸਾਂਭੂ, ਇਹ ਤੇ ਤੂੰ ਕਿਹੜੇ ਪਿੱਛੋਂ ਲੈ ਕੇ ਆਈ ਹੈ? ਆਪੇ ਨਿਆਣੇ ਉਹਨਾਂ ਨੂੰ ਜੇ ਸਾਂਭੂ, ਨਾਲੇ ਪਤਾ ਲੱਗੂ ਤੇ ਨਾਲੇ ਗਲਤੀ ਅਹਿਸਾਸ ਹੋਊ ਪੁੱਤ। ਕਿਤੇ ਨਹੀਂ ਆ, ਤੂੰ ਪਾ ਲੀੜੇ, ਤੂੰ ਮੇਰੀ ਧੀ, ਤੁਰ ਮੇਰੇ ਨਾਲ, ਮੈਂ ਏਦਾਂ ਕਿਤੇ ਨਹੀਂ ਛੱਡ ਕੇ ਜਾ ਸਕਦੀ ਤੈਨੂੰ। ਜਾਂ ਪਾਸ ਰੱਖ ਕੇ ਆ ਭਾਂਡੇ ਰਸੋਈ ਚ, ਆਪੇ ਮਾਂਜਦੀ ਰਹੂ, ਪਾ ਤੂੰ ਲੀੜੇ ਬੈਗ 'ਚ, ਤੁਰ ਤੂੰ ਮੇਰੀ ਧੀ। ਹੈਂ, ਕਿੰਨਾ ਅਤਿਆਚਾਰ ਦੱਸ ਕਰਦੀ ਰਹੀ ਤੇ ਚੁੱਪ ਕਰਕੇ ਕਮਲੀ ਸਹਿੰਦੀ ਰਹੀ ਵੀ ਮੈਂ ਤੇਰੀ ਮਾਂ ਵਾਂ, ਤੂੰ ਮੇਰੇ ਕੋਲ ਤੇ ਇਸ ਤਰ੍ਹਾਂ ਗੱਲ ਕਰ। ਤਾਂ ਹੀ ਜਦੋਂ ਜਾਣਾ ਨੱਪੀ ਘੁੱਟੀ, ਪਹਿਲੀ ਗੱਲ ਛੇਤੀ ਜਾਣਾ ਹੀ ਨਾ, ਘਲਾਵੇ ਚੰਦਰੀ ਤੇ ਜਾਵੇ, ਘਲਾਉਣ ਜੋਗੀ ਤਾਂ ਹੈ ਨਹੀਂ, ਕੰਮ ਆਪੇ ਮਿਲ ਜਦੋਂ ਪਤਾ ਲੱਗੂ ਨੂੰਹਾਂ ਧੀਆਂ ਕਿਵੇਂ ਰੱਖੀਆਂ ਤੇ ਮੱਤ ਕਰੇ ਰੱਬ ਮਨ ਮੇਰ ਪਾ ਹੀ ਦਵੇ, ਕੋਈ ਮੱਤ ਆ ਜੇ ਇਹਨੂੰ। ਧੀਆਂ ਕਿਹੜਾ ਜੀ ਕਰਦਾ ਲਿਜਾਣ ਨੂੰ, ਅਸੀਂ ਕਿਹੜਾ ਦੱਸ ਲਿਜਾਣ ਨੂੰ ਵਿਆਹੀ ਸੀ, ਧੀਆਂ ਤੇ ਕਦੇ ਰਾਜੇ ਰਾਣੀਆਂ ਵੀ ਨਹੀਂ ਘਰੇ ਰੱਖੀਆਂ, ਹੈਂ। ਪਰ ਇਹਨੇ ਜਿੱਡਾ ਅਤਿਆਚਾਰ ਕੀਤਾ, ਜੇ ਮੈਂ ਆਪਣੀਆਂ ਨੂੰਹਾਂ ਦੇ ਫੁੱਲਾਂ ਵਾਂਗੂ ਰੱਖੀਆਂ, ਮੈਂ ਵੀ ਪੁੱਤ ਧੀਏ ਤੇ ਉਹ ਵੀ ਮੰਮੀ ਜੋ ਸਿਵਾ ਨਹੀਂ ਬੋਲਦੀਆਂ, ਹੈਂ। ਪਰ ਆਪਣੀ ਜ਼ਬਾਨ ਨੂੰ ਵੀ ਥੋੜ੍ਹਾ ਸਹੀ ਰੱਖਣਾ ਚਾਹੀਦਾ ਨਾ, ਜੇ ਨੂੰਹ ਧੀ ਕੋਈ ਗਲਤੀ ਹੋ ਜਾਂਦੀ, ਸੱਸ ਨੂੰ ਵੀ ਸਮਝਾਉਣਾ ਚਾਹੀਦਾ ਵਾ, ਫਿਰ ਕਿਹੜੀ ਗੱਲ ਵਾ। ਪਰ ਇਹਨੂੰ ਨਹੀਂ ਮੱਤ ਆਈ। ਮੈਂ ਪ੍ਰੀਤ ਪੁੱਤ ਫਿਰ ਰਸੋਈ 'ਚ ਹੀ ਬਹਿ ਗਈ ਆ, ਦੱਸ ਹੈਂ। ਪਰ ਜੀਅ ਨਹੀਂ ਕਰਦਾ, ਕਿੱਥੋਂ ਘਰਾਂ ਜਾਣ ਤੇ ਛੱਡ ਕੇ ਜਾਣ ਨੂੰ ਜੀ ਕਰਦਾ, ਸੁੱਖਣਾ 3-4 ਸਾਲ ਹੋ ਗਏ ਆ। ਪਰ ਕੋਈ ਨਹੀਂ ਗਾ, ਇਹਦੇ ਕਮਲੀ ਦਿਲ ਤੇ ਲਾਉਂਦੀ ਆ, ਆਉਣਾ ਤੇ ਪੁੱਤ ਇੱਥੇ ਹੀ ਆ, ਪਰ ਇਹਨਾਂ ਥੋੜ੍ਹੀ ਪਤਾ ਇਹਨੂੰ ਮੱਤ ਆਊਗੀ, ਹੈਂ। ਮੈਂ ਕਿਹੜਾ ਤੈਨੂੰ ਆਨੀ ਕਿ ਨਿਆਣੇ ਛੱਡ ਕੇ ਤੇ ਮੇਰੇ ਨਾਲ ਪੱਕੀ ਚੱਲ ਜਾ, ਪਰ ਇਹਨੂੰ ਮੱਤ ਕਿੱਦਾਂ ਆਊ, ਇਹਨੇ ਤਾਂ ਤਾਂ ਹੀ ਮੂੰਹ ਪਾ ਲਿਆ, ਇਹ ਕਿਹੜਾ ਖੜਨ ਜੋਗੇ ਆ, ਹੈਂ। ਪਰ ਅਸੀਂ ਸੁੱਟੀਆਂ ਵੀ ਨਹੀਂ ਜਾਂਦੀਆਂ। ਪ੍ਰੀਤ ਪੁੱਤ।
ਹਾਂਜੀ ਮੰਮੀ ਜੀ।
ਪਾ ਪੁੱਤ ਕੱਪੜੇ।
ਆ ਗਈ ਮੰਮੀ ਜੀ।
ਪੁੱਤ ਛੇਤੀ ਕਰ, ਫਿਰ ਹਨੇਰਾ ਹੁੰਦਾ ਵਾ।
ਸਮਝ ਨਹੀਂ ਆਉਂਦੀ, ਜਾਵਾਂ ਕਿ ਨਾ ਜਾਵਾਂ। ਇੱਕ ਸੋਚਦੀ ਆ ਚੱਲ ਜਾਂਦੀ, ਸ਼ਾਇਦ ਮੰਮੀ ਨੂੰ ਅਕਲ ਆ ਜੇ, ਇਹਨੂੰ ਪਤਾ ਲੱਗ ਜੇ ਕਿ ਨੌਵਾਂ ਵੀ ਘਰ 'ਚ ਜ਼ਰੂਰੀ ਹੁੰਦੀਆਂ ਨੇ, ਨੌਵਾਂ ਤੋਂ ਬਗੈਰ ਵੀ ਨਹੀਂ ਘਰ ਵੱਸਦੇ। ਤੇ ਇੱਕ ਸੋਚਦੀ ਆ ਨਿਆਣਿਆਂ ਦਾ ਮੋਹ ਮਾਰਦਾ, ਆਖਦੀ ਆ ਨਿਆਣੇ ਕੀ ਸੋਚਣਗੇ ਵਿਚਾਰੇ, ਉਹਨਾਂ ਨਿਆਣੇ ਨੂੰ ਕੀ ਸਮਝ, ਉਹਨਾਂ ਨੂੰ ਕੀ ਪਤਾ, ਨਾ ਉਹਨਾਂ ਨੂੰ ਲੜਾਈਆਂ ਦਾ ਪਤਾ, ਨਾ ਉਹਨਾਂ ਨੂੰ ਨੂੰਹ ਸੱਸ ਦੇ ਰਿਸ਼ਤੇ ਦਾ ਪਤਾ। ਕੀ ਕਰਾਂ, ਚੱਲ ਹੀ ਜਾਂਦੀ ਫਿਰ, ਦੋ ਚਾਰ ਦਿਨ ਜਾ ਕੇ ਵੇਖ ਲੈਣੀ, ਸ਼ਾਇਦ ਏਦਾਂ ਹੀ ਅਕਲ ਆ ਜਾਏ। ਇੱਕ ਚਾਹ ਧਰੀ ਮਿਸਤਰੀਆਂ ਦੀ, ਹੁਣ ਮੰਮੀ ਨੂੰ ਇਹ ਵੀ ਨਹੀਂ ਕਿ ਚੱਲ ਦੁੱਧ ਪਾ ਦੇਵਾਂ ਤੇ ਮਿਸਤਰੀਆਂ ਨੂੰ ਫੜਾ ਦੇਵਾਂ, ਇਹ ਵੀ ਹੁਣ ਆਪ ਨੂੰ ਕਰਨਾ ਪੈਣਾ।
ਪੁੱਤ, ਹੁਣ ਕੀ ਧਰੀ ਫਿਰਨ ਡਈ ਆ?
ਕੁਛ ਨੀ ਮੰਮੀ ਜੀ, ਨਾ ਮਿਸਤਰੀਆਂ ਦੀ ਚਾਹ ਧਰੀ ਸੀ।
ਲੈ ਪੁੱਤ, ਤੈਨੂੰ ਮੈਂ ਆਖਣ ਦੀ ਕੱਪੜੇ ਪਾ, ਤੂੰ ਹਜੇ ਵੀ ਘਰ ਨੂੰ ਘਰ ਸਮਝੀ ਬੈਠੀ ਆ ਵੀ ਮੈਂ ਵੇਖਦੇ ਘਰ ਦਾ ਹੀ ਫਿਕਰ ਕਰੀ ਜਾਂਦੀ ਆ। ਉਹ ਏਡੀ ਘੋੜੀ ਵਰਗੀ ਮਾਰ ਕੇ ਧੱਕਾ ਬੈਠੀ ਉੱਥੇ, ਉੱਤੋਂ ਨਾ ਚਾਹ ਫੜਾਈ ਜਾਊਗੀ। ਮੈਂ ਸਾਰੇ ਕੰਮ ਕਰਕੇ ਤੂੰ ਚੱਲ, ਤੂੰ ਮੇਰਾ ਪੁੱਤ ਪਾ ਕੱਪੜੇ ਬੈਗ 'ਚ, ਆਪੇ ਕਰ ਲੂਗੀ, ਕਿਤੇ ਨਹੀਂ ਹੁੰਦਾ ਇਹਨੂੰ, ਮੈਂ ਤੇ ਆਪੇ ਕਰ ਲੂ, ਉਹਨੂੰ ਕਹਿੰਦੀ ਆਪੇ ਕਰੇ। ਹੈਂ। ਚੱਲ ਤੂੰ ਮੇਰਾ ਪੁੱਤ ਪਾ ਕੱਪੜੇ ਬੈਗ 'ਚ, ਉੱਤੋਂ ਕਵੇਲਾ ਹੋ ਗਿਆ, ਹਨੇਰਾ ਹੋਈ ਜਾਂਦਾ, ਸ਼ਨੀ ਲੱਗਣੀ ਆਪਣੇ ਪਾ ਲਾ ਛੇਤੀ ਤੋਂ, ਧੁੰਦ ਵੀ ਸ਼ਾਮਾਂ ਨੂੰ ਪੈ ਜਾਂਦੀ, ਇੱਕ ਨਾਲ ਨਿੱਕੀ ਜਿਹੀ ਨਿਆਣੀ ਹੈ। ਤੇ ਬਾਬਾ ਝੱਟ ਮਾਰੀ ਸੂਟ ਪਾ ਲਾ, ਮੰਮੀ ਆਪਣਾ ਸੂਟ ਪਾ ਲਾ। ਕਿੱਥੇ ਰੱਖਿਆ ਮੈਂ ਸੂਟ?
ਕਿਹੜੇ ਵੇਲਿਆਂ ਦੀ ਅੰਦਰ ਵੜੀ ਆ, ਹੈਂ, ਮਾਂ ਨਾਲ। ਮੈਂ ਤੇ ਮਹਾਰਾਜ ਦੇ ਘਰ ਅੰਦਰ ਕਦੇ ਇਹਦੀ ਵੜ ਕੇ ਤੇ ਅੰਦਰ ਬੈਠੀ ਵਾਹਿਗੁਰੂ ਵਾਹਿਗੁਰੂ ਕਰਨ ਡਈ ਆ। ਪਤਾ ਨਹੀਂ ਮਾਂ ਨਾਲ ਕੀ ਗੱਲਾਂ ਕਰਦੀ, ਕੀ ਨਹੀਂ ਕਰਦੀ। ਮਾਂ ਦੇ ਝੋਲੇ ਭਰੀ ਜਾਂਦੀ ਹੋਣੀ ਆ ਵੀ ਮੰਮੀ ਆਹ ਵੀ ਲੈ ਜਾ, ਮੰਮੀ ਆਹ ਵੀ ਲੈ ਜਾ। ਮਾਂ ਨੇ ਜਿਵੇਂ ਕਦੀ ਕੁਛ ਵੇਖਿਆ ਨਹੀਂ ਹੁੰਦਾਗਾ। ਹੁਣ ਕਿਹੜੇ ਵੇਲਿਆਂ ਦੀ ਜੇ ਮੈਂ ਲੰਗਰ ਖਾਧਾ ਈ ਤੇ ਹੁਣ ਚਾਹ ਬਣੀ ਆ, ਤੇ ਮੁੜ ਕੇ ਇਹ ਨਹੀਂ ਵੀ ਮੈਂ ਚਾਹ ਹੀ ਉਹਨੂੰ ਮਾਂ ਨੂੰ ਦੇ ਆਵਾਂ, ਸੱਸ ਨੂੰ। ਸੱਸ ਦਾ ਤੇ ਪਤਾ ਹੀ ਨਹੀਂ, ਸੱਸ ਦਾ ਕਿੱਥੋਂ ਚੇਤਾ ਆਉਣਾ, ਸੱਸ ਦਾ ਥੋੜੀ ਆਉਣਾ। ਸੱਸ ਤੇ ਇਹਨਾਂ ਨੂੰ ਚਾਹੀਦੀ ਨਹੀਂ, ਸੱਸ ਦੀ ਤੇ ਆਂਹਦੇ ਫੋਟੋ ਕਿੱਲੀ ਤੇ ਟੰਗੀ ਹੋਵੇ। ਇਹ ਤੇ ਇਹੋ ਕੁਛ ਚਾਹੁੰਦੀ ਆ, ਪਰ ਇਹ ਕੁਛ ਹੋਣਾ ਨਹੀਂ। ਕੋਈ ਨਹੀਂ, ਇਹਨੂੰ ਮੈਂ ਦੱਸੂ ਪਤਾ ਚੰਗੀ ਤਰ੍ਹਾਂ ਹੀ। ਇਹ ਮੀਸਣੀ ਜੀ ਜਿਹੜੀ ਮਾਂ ਦੇ ਤਾਲੂ ਤੇ ਚੜ੍ਹੀ ਫਿਰਦੀ ਨਾ, ਜਿੱਦਣ ਦੀ ਮਾਂ ਆਈ ਆ, ਮਾਂ ਦੀ ਕੱਛ ਚੋਂ ਨਹੀਂ ਨਿਕਲਦੀ। ਸੱਚਿਆ ਪਾਤਸ਼ਾਹ ਮਾਫੀ ਦਵੀਂ, ਤੇਰੇ ਅੰਦਰ ਬਹਿ ਕੇ ਤੇ ਕਿੱਦਾਂ ਮੈਂ ਹੁਣ ਇਹਨੂੰ ਪਕਾਉਂਦੀ, ਪਰ ਕੀ ਕਰਾਂ, ਮੈਨੂੰ ਤਪ ਬੜਾ ਚੜਾਉਂਦੀ ਇਹ। ਚੱਲ ਮਣਾ, ਵੇਖ ਤੇ ਸਹੀ ਇਹ ਕਰਦੀ ਕੀ ਆ, ਕਿਤੇ ਸਾਰਾ ਸੌਦਾ ਪੱਤਾ ਹੀ ਨਾ ਮਾਂ ਦੇ ਝੋਲੇ 'ਚ ਪਾ ਦਿੰਦੀ ਹੋਵੇ। ਚੱਲ ਵੇਖਾਂ। ਆਏ, ਗੋਡੇ ਗਿੱਟਿਆਂ ਤੋਂ ਕਿਹੜਾ ਉੱਠਿਆ ਜਾਂਦਾ ਏ। ਗੋਡੇ ਗਿੱਟੇ ਨਹੀਂ ਕੰਮ ਕਰਦੇ ਨੇ, ਤੇ ਕੰਮ ਨੂੰ ਤਾਂ ਮੈਂ ਆਪ ਕਰੀ ਫਿਰਾਂ। ਇਹਨੂੰ ਮੈਂ ਪੂਛਲ ਜੀ ਨੂੰ ਕੀ ਜਾਣਦੀ ਆ, ਜਿਹੜੀ ਕੰਮ ਕੰਮ ਲਾਉਂਦੀ ਆ। ਇਹ ਗੋਡਿਆਂ ਤੋਂ ਨਹੀਂ ਤੁਰਿਆ ਜਾਂਦਾ। ਲੈ ਹੁਣ ਘੜੀ ਇੱਥੇ ਬਹਿ ਗਈ, ਹੁਣ ਸਿੱਧੇ ਨਹੀਂ ਹੁੰਦੇ। ਹਾਏ ਹਾਏ।
ਇਹ ਬੈਗ ਮੈਂ ਫੜ ਲੈਨੀ ਆ। ਚੱਲ ਤੋਰ ਤੂੰ। ਹੈਂ?
ਮੰਮੀ, ਤੂੰ ਤੇ ਐਵੇਂ ਧੱਕਾ ਹੀ ਕਰਨ ਡਈ, ਮੈਂ ਤੇ ਆਖਿਆ ਰਹਿਣ ਦੇ, ਨਿਆਣੇ ਜੀ ਨਹੀਂ ਲਾਉਣਾ ਮੇਰਿਆਂ ਨੇ।
ਕੋਈ ਨਹੀਂ ਪੁੱਤ, ਨਿਆਣਿਆਂ ਨੇ ਤੇ ਨਿਆਣੇ ਹੈ ਆਪੇ ਜੀ ਲਾਉਣਗੇ, ਲਾਉਣਗੇ ਕਿਉਂ ਨਾ, ਪਿਓ ਉਹਨਾਂ ਦਾ ਕੋਲ ਆ, ਤੈਨੂੰ ਕਿਹੜਾ ਮੈਂ ਪੱਕੀ
ਪਿਓ ਤੇ ਭਾਵੇਂ ਕੋਲ, ਤੁਹਾਨੂੰ ਪਤਾ ਨਿਆਣੇ ਬੇਸਮਝ ਆ।
ਆ ਹਾਏ ਨੀ, ਤੁਸੀਂ ਕਿੱਧਰ ਬੈਗ ਚੁੱਕ ਲਿਆ? ਤੂੰ ਕਿੱਧਰ ਚੱਲੀ ਆ?
ਭੈਣ ਜੀ, ਮੈਂ ਇਹਨੂੰ ਲੈ ਚੱਲੀ ਆਂ ਆਪਣੇ ਨਾਲ।
ਕਿਉਂ, ਇਹਨੂੰ ਕਿਹੜੀ ਗੱਲੋਂ ਲੈ ਚੱਲੀ? ਘਰ ਦਾ ਕੰਮ ਕਿਹਨੇ ਕਰਨਾ ਭੈਣ ਜੀ? ਕਿਹਨੇ ਕੰਮ ਕਰਨਾ? ਇਹਨੂੰ ਲੈ ਚੱਲੇ ਜੇ?
ਨਾ ਭੈਣ ਜੀ, ਮੈਂ ਆਪਣੀ ਧੀ ਨੌਕਰਾਣੀ ਨਹੀਂ ਬਣਾ ਕੇ ਘੱਲਿਆ, ਮੈਂ ਤੇ ਰਾਣੀ ਬਣਾ ਕੇ ਘੱਲਿਆ ਸੀ। ਤੁਸੀਂ ਤਾਂ ਨੌਕਰਾਣੀਆਂ ਤੋਂ ਭੈੜੀ ਬਣਾਤੀ ਆ।
ਅਸੀਂ ਕੀ ਤਸੀਹੇ ਦਿੱਤੇ ਆ? ਕੀ ਕਿਹਾ ਮੈਂ
ਨਾ ਭੈਣ ਜੀ, ਮੇਰੀ ਧੀ ਦਾ ਤੇ ਚੂੜਾ ਤੋੜਤਾ ਤੂੰ ਮਾਰ ਕੇ ਤੇ ਧੱਕਾ, ਹੈ। ਉਹਦੇ ਕੋਲ ਤੁਰਿਆ ਨਹੀਂ ਜਾਂਦਾ ਨਿਆਣੀ ਕੋਲੋਂ।
ਆਹੇ, ਮੈਂ ਨੀ ਕਿਤੇ ਵੀ ਧੱਕਾ ਮਾਰਿਆ, ਡਿੱਗ ਡੁੱਗ ਪਈ ਹੋਊਗੀ, ਮੈਨੂੰ ਕੀ ਲੋੜ ਇਹਨੂੰ ਧੱਕੇ ਮਾਰਨ ਦੀ? ਹੋਰ ਗੱਲ ਸੁਣੇ ਕੋਈ, ਹੋਰ ਸੁਣੇ, ਹੱਦ ਹੋ ਗਈ ਆ।
ਨਾ ਭੈਣ ਜੀ, ਬੜਾ ਮੇਰੀ ਧੀ ਤੇ ਅਤਿਆਚਾਰ ਹੁੰਦਿਆ। ਕੀ ਫਿਰ ਕਿਹੜੀ ਵੇਲੇ ਨਿਆਣੀ ਸਿਆਣੀ ਆ, ਕਿਸੇ ਵੇਲੇ ਫੁਲਕੇ ਦਾ ਚੇਤਾ ਵੀ ਭੁੱਲ ਜਾਂਦਾ ਵਾ। ਮੈਂ ਤੇ ਆਪ ਉਹਨੂੰ ਆਹਨੀ ਦਿਆ ਕਰ, ਪਰ ਮੇਰੀ ਧੀ ਨੇ ਅੱਜ ਤੱਕ ਮੈਨੂੰ ਦੱਸਿਆ ਤੱਕ ਨਹੀਂ। ਤੁਹਾਡੇ ਸਾਹਮਣੇ ਮੈਂ ਰਾਤ ਤੱਕ ਨਹੀਂ ਰੱਖਿਆ ਵੀ ਕੋਈ ਨਹੀਂ ਗਾ, ਨਹੀਂ ਸਰਦਾ ਪੁੱਤ, ਤੇਰਾ ਘਰ ਹੀ ਕੰਮ ਆਉਣਾ। ਅੱਜ ਮੈਂ ਅੱਕ ਕੇ ਨਾ, ਮੈਂ ਅੱਜ ਲੈ ਕੇ ਚੱਲੀ ਆਂ ਆਪਣੀ ਧੀ ਨੂੰ, ਉਹ ਵੀ ਕਿੱਥੇ ਜਾਂਦੀ ਆ। ਮੈਂ ਕਿਹਾ ਨਾ, ਹੁਣ ਨਹੀਂ ਮੇਰੇ ਤੋਂ ਸਹਿਆ ਜਾਂਦਾ, ਧੀਆਂ ਦੇ ਦੁੱਖ ਨਹੀਂ ਸਹੇ ਜਾਂਦੇ।
ਮੇਰੀ ਸੁਣੋ ਗੱਲ, ਮੈਂ ਉਹਨੂੰ ਕੀ ਤਸੀਹੇ ਦਿੱਤੇ ਜਿਹੜੇ ਤੁਹਾਨੂੰ ਦੁੱਖ ਨਹੀਂ ਸਹੇ ਜਾਂਦੇ? ਗੋਲੀ ਵੱਜੀ। ਭੈਣ ਜੀ, ਮੱਤ ਦੇਣ ਦੀ ਬਜਾਏ ਧੀ ਨੂੰ ਲੈ ਕੇ ਚੱਲੇ ਜੇ। ਸਾਰੀ ਉਮਰ ਦੇ ਲੋਗੇ ਰੋਟੀ? ਧੀ ਤੇ ਸਿਆਣੇ ਕਹਿੰਦੇ ਰਾਜੇ ਰਾਣੀਆਂ ਵੀ ਨੇ ਰੱਖੀ।
ਨਾ ਭੈਣ ਜੀ, ਦੇ ਛੱਡੀਆਂ ਆਪਣੀ ਧੀ ਨੂੰ, ਹੁਣ ਨਹੀਂ ਮੇਰੇ
ਕਿੱਥੋਂ ਰੋਟੀ ਦੇ ਲੋਗੇ ਇਹਨੂੰ? ਮੈਨੂੰ ਪਤਾ ਵਾ, ਜਿਹੋ ਜਿਹੀ ਤੁਹਾਡੀ ਰੋਟੀ ਘਰ ਪੱਕਦੀ ਆ ਨਾ, ਮੈਨੂੰ ਸਾਰਾ ਹੀ ਪਤਾ। ਇਹਨੂੰ ਡੋਲੇ ਨੂੰ ਕਿੱਥੇ ਬਾਲੋਗੇ ਤੁਸੀਂ? ਇਹਦਾ ਘਰ ਨਾ ਪੱਟੋ, ਇਹਨੂੰ ਖਰਾਬ ਨਾ ਕਰੋ, ਮੈਂ ਵੜਨ ਨਹੀਂ ਜੇ ਦੇਣੀ ਇੱਥੇ ਮੁੜ ਕੇ।
ਕੋਈ ਗੱਲ ਨਹੀਂ ਭੈਣ ਜੀ, ਜਿੱਥੇ ਅਸੀਂ ਖਾਂਦੇ ਆ, ਉੱਥੇ ਇਹਦੀ ਵੀ।
ਇਹ ਕਹਿਣ ਦੀਆਂ ਹੀ ਗੱਲਾਂ ਵਾ, ਇਹ ਭੈਣ ਜੀ ਕਹਿਣ ਦੀਆਂ ਹੀ ਗੱਲਾਂ ਵਾ, ਜਦੋਂ ਦੇਣੀ ਪਵੇ ਨਾ, ਪਤਾ ਫੇਰ ਲੱਗਦਾ। ਤੈਨੂੰ ਨੀ ਸ਼ਰਮ ਆਉਂਦੀ ਨੀ? ਤੇ ਨਿੱਕੇ ਨਿੱਕੇ ਨਿਆਣੇ ਛੱਡ ਕੇ ਚੱਲੀ ਆ, ਚਾਅ ਸੀ, ਜੰਮ ਕੇ ਮੇਰੇ ਜੋਗੇ ਸੁੱਟ ਚੱਲੀ, ਤੈਨੂੰ ਸ਼ਰਮ ਦਾ ਘਾਟਾ। ਮੁੜ ਕੇ ਮੈਂ ਪੈਰ ਨਹੀਂ ਇੱਥੇ ਪਾਉਣ ਦੇਣਾ, ਮਾਂ ਦੇ ਮਗਰ ਲੱਗ ਕੇ ਤੁਰ ਤੇ ਪੈਣ ਲੱਗੀ ਆ। ਨਾਲੇ ਪਾਵੇਂਗੀ ਅੱਖਾਂ 'ਚ ਘਸੁੰਨ ਦੇ ਦੇ ਕੇ ਉੱਥੇ, ਵੇਖੇਗੀ ਸਾਡੇ ਰਾਹਾਂ ਵੱਲ।
ਮੰਮੀ ਜੀ, ਮੇਰੀ ਤੇ ਸਾਰੀ ਉਮਰ ਲੰਘ ਗਈ ਤੁਹਾਨੂੰ ਜੀ ਜੀ ਕਰਦਿਆਂ, ਤੁਹਾਨੂੰ ਜੀ ਅਖਵਾਉਣੀ ਨਹੀਂ ਆਈ।
ਜ਼ਬਾਨ ਅੰਦਰ ਕਰ ਕੁੜੀਏ, ਮਾਂ ਦੇ ਮਗਰ ਲੱਗ ਕੇ ਜ਼ਬਾਨ ਨਾ
ਬੜਾ ਮੇਰੀ ਧੀ ਨੇ ਕਰ ਲਿਆ ਵਾ। ਅੱਜ ਮੇਰੇ ਸਾਹਮਣੇ ਬੜਾ ਹੋ ਗਿਆ, ਮੇਰੇ ਸਾਹਮਣੇ ਵੀ ਤੁਸੀਂ ਮੇਰੀ ਧੀ ਨੂੰ ਇੰਨਾ ਕੁ ਬੋਲੀ ਜਾਂਦੇ, ਹੁਣ ਨਹੀਂ ਮੈਂ ਸੁਣ ਸਕਦੀ। ਮੈਂ ਨਹੀਂ ਆਪਣੀ ਧੀ ਤੇ ਇੰਨਾ ਅਤਿਆਚਾਰ, ਸਿਆਣੇ ਬਿਆਣੇ ਹੈਗੇ ਆ, ਹੁਣ ਤੁਸੀਂ ਇਸ ਉਮਰੇ ਝੂਠ ਮਾਰਦੇ ਚੰਗੇ
ਕੋਈ ਗੱਲ ਨਹੀਂ, ਲੈ ਜਾਓ, ਲੈ ਜਾਓ, ਤੁਹਾਡਾ ਵੀ ਚਾਅ ਲੱਥ ਜੂਗਾ, ਲੈ ਜਾਓ। ਜੇ ਰੋਟੀ ਸਾਰੀ ਉਮਰ ਦੇ ਗਏ ਨਾ, ਤੇ ਛਿੱਤਰ ਤੁਹਾਡਾ ਤੇ ਸਿਰ ਮੇਰਾ ਹੋਊਗਾ, ਕਦੀ ਰੋਟੀ ਨਾ ਦਿੱਤੀ ਜਾਊਗੀ ਤੁਹਾਨੂੰ ਇਹਦੇ ਕੋਲੋਂ।
ਨਾ ਭੈਣ ਜੀ, ਘਰੋਂ ਨਹੀਂ ਭੱਜੀਆਂ।
ਤੂੰ ਤਾਂ ਚੁੱਪ ਹੀ ਕਰ ਜਾ।
20 ਸਾਲ ਉੱਥੇ ਕੱਢੇ, ਉਦੋਂ ਵੀ ਰੋਟੀ ਖਾਂਦੀ ਰਹੀ, ਭੁੱਖੀ।
ਹੁਣ ਔਖੀ ਆ, ਹੁਣ ਜਦੋਂ ਚਾਚੇ ਤਾਇਆਂ ਨੇ ਮਾਰੇ ਨਾ ਮਿਹਣੇ ਸ਼ਰੀਕੇ ਨੇ, ਹੁਣ ਰੋਟੀ ਖਾਣੀ ਔਖੀ ਹੋਣੀ ਆ।
ਕੋਈ ਨਾ ਭੈਣ ਜੀ।
ਪਹਿਲਾਂ ਚੁੱਪ ਹੀ ਕਰ ਜਾ, ਬੋਲੀਂ ਨਾ ਮੇਰੇ ਅੱਗੋਂ, ਤੈਨੂੰ ਮੈਂ ਦੱਸਾਂ।
ਬਸ ਭੈਣ ਜੀ, ਬੜਾ ਕੁਝ ਹੋ ਗਿਆ, ਬਥੇਰਾ ਸਹਿ ਲਿਆ, ਨਹੁੰਆਂ ਧੀਆਂ ਦੇ ਨਾਲ ਬਦਲਣਾ ਪੈਂਦਾ ਵਾ, ਪਰ ਤੁਹਾਨੂੰ ਸਮਝ ਨਹੀਂ ਆਈ। ਸਿਰ ਦੇ ਧੌਲੇ ਤੁਹਾਡੇ ਚਿੱਟੇ ਆ ਗਏ ਆ, ਪਰ ਤੁਸੀਂ ਪਿਛਲੀਆਂ ਆਦਤਾਂ ਨਹੀਂ ਬਦਲੀਆਂ। ਆਪਣੀਆਂ ਸੱਸਾਂ ਦੇ ਕੰਮ ਹੋਰ ਸੀ, ਹੁਣ ਮੈਂ ਵੀ ਆਪਣੀਆਂ ਨਹੁੰਆਂ ਧੀਆਂ ਦੇ ਨਾਲ ਬਦਲੀ ਆ। ਧੀਆਂ ਨੂੰ ਗਾਂਹ ਘਲਾਈਦਾ ਵਾ, ਨਹੁੰਆਂ ਨੂੰ ਧੀਆਂ ਬਣਾ ਕੇ ਰੱਖੀਦਾ ਵਾ।
ਭੈਣ ਜੀ, ਮੱਤ ਵੀ ਦੇਈਦੀ ਆ।
ਅਕਲ ਵੀ ਦਈਦੀ ਆ।
ਕੱਲੀ ਕੱਲੀ ਚੀਜ਼ ਦੀ, ਕਿਹੜੀ ਚੀਜ਼ ਕਿਹੜੀ ਗੱਲੋਂ ਚੱਜੀ ਸੀਗੀ?
ਸਾਰੀ ਉਮਰ ਕਦੇ ਕੱਛ 'ਚ ਹੀ ਵਾੜ
ਸਾਰੀ ਤੇ ਕੰਮ ਦੀਆਂ ਜਾਚਾਂ ਨੇ ਭੈਣ ਜੀ, ਸਾਰਾ ਕੁਝ ਤੁਹਾਨੂੰ ਮੰਜੇ ਤੇ ਰੋਟੀ ਦਿੰਦੀ ਹੈ, ਸਾਰਾ ਤੁਹਾਡਾ ਘਰ ਕਿਤੇ ਡੱਬੀ ਵਾਂਗੂ ਲਿਸ਼ਕਾਇਆ ਪਿਆ ਹੈ। ਮੱਤਾਂ ਤੋਂ ਬਗੈਰ ਥੋੜਾ ਭੈਣ ਜੀ। ਚੱਲ ਪੁੱਤ ਤੂੰ ਤੁਰ।
ਮੇਰੀ ਸੁਣ ਗੱਲ, ਇੱਧਰ ਆ ਨੀ, ਮੇਰੀ ਗੱਲ ਸੁਣ ਪਹਿਲਾਂ, ਚੱਲ ਅੰਦਰ।
ਨਾ ਚੱਲ ਆ ਪੁੱਤ ਤੁਰ ਤੂੰ।
ਪਹਿਲਾਂ ਗੱਲ ਸੁਣ ਲੈ।
ਚੱਲ ਸੁਣ ਲੈ ਪੁੱਤ ਕੀ ਕਹਿੰਦੀ, ਸੁਣ ਲੈ।
ਮੇਰੀ ਸੁਣ ਲੈ ਗੱਲ, ਮਾਂ ਦੇ ਮਗਰ ਲੱਗ ਕੇ ਚੱਲੀ ਤੇ ਹੈਗੀ ਨਾ, ਸਾਰੀ ਉਮਰ ਤਰਸ ਜੇਗੀ ਇੱਥੇ ਪੈਰ ਪਾਉਣ ਨੂੰ ਤੇ ਨਿਆਣਿਆਂ ਦਾ ਮੂੰਹ ਵੇਖਣ ਨੂੰ, ਜਿੰਨਾ ਬਿਨਾਂ ਤੂੰ ਇੱਕ ਮਿੰਟ ਨਹੀਂ ਜਿਉਂਦੀ। ਹੁਣ ਤੂੰ ਇੱਕ ਮਿੰਟ ਨਹੀਂ ਜਿਉਂਦੀ। ਇੱਥੇ ਪੈਰ ਨਿਕਲ ਗਿਆ ਨਾ, ਮੁੜ ਕੇ ਪਾਉਣ ਨਹੀਂ ਮੈਂ ਦੇਣਾ। ਸੋ ਮਾਂ ਦੇ ਮਗਰ ਲੱਗ ਕੇ ਆਪਣਾ ਘਰ ਨਾ ਉਜਾੜ, ਕਿਤੇ ਨਹੀਂ ਤੈਨੂੰ ਗੋਲੀ ਵੱਜੀ, ਕੁਛ ਨਹੀਂ ਮੈਂ ਤੈਨੂੰ ਕਹਿੰਦੀ। ਮਾਂ ਤੇਰੀ ਦੇ ਪੈਰੀਂ ਤੇ ਚੱਪਲਾਂ ਤੇ ਤੂੰ ਵੰਨ ਸਵੰਨਾ ਪਾਉਣੀ, ਵੰਨ ਸਵੰਨਾ ਲਾਹੁਣੀ ਹੈ। ਕਿਉਂ ਆਪਣੀ ਮਾਂ ਦੇ ਮਗਰ ਘਰ ਖਰਾਬ ਕਰਨ ਲੱਗੀ? ਭਰਜਾਈਆਂ ਦੇ ਛਿੱਤਰ ਖਾਣੇ ਈ, ਗੋਹਾ ਸੁੱਟ ਕੇ ਰੋਟੀ ਖਾਣੀ ਸਾਰੀ ਉਮਰ, ਇੱਥੇ ਸਰਦਾਰੀ ਦੀ ਰੋਟੀ ਖਾਣੀ ਹੈ। ਚੁੱਪ ਕਰਕੇ ਤੇ ਰਮਾਨ ਨਾਲ ਘਰ ਬਹਿ ਜਾ, ਤੈਨੂੰ ਮੈਂ ਦੱਸਾਂ, ਤੇਰਾ ਘਰ ਬਚਿਆ ਰਹੂ ਕੋਈ। ਨਹੀਂ ਤੇ ਇਹ ਨਾ ਹੋਵੇ ਐਵੇਂ ਮੁੜ ਕੇ ਘਰ ਉਜਾੜ ਕੇ ਤੇ ਬਹਿ ਜੇ, ਨਾ ਉਧਰ ਜੋਗੀ ਤੇ ਨਾ ਉਧਰ ਜੋਗੀ। ਮਾਂ ਨੇ ਕਿੰਨਾ ਕੁ ਚਿਰ ਬੈਠੀ ਰਹਿਣਾ? ਮਾਂ ਨੇ ਕਿੰਨਾ ਕੁ ਚਿਰ ਤੇਰੀ ਨੇ ਬੈਠਾ ਰਹਿਣਾ ਹੈ? ਭਰਜਾਈਆਂ ਛਿੱਤਰ ਮਾਰਨਗੀਆਂ ਕੱਲ੍ਹ ਨੂੰ ਤੈਨੂੰ। ਚੁੱਪ ਕਰਕੇ ਤੇ ਇੱਥੇ ਬਹਿ ਜਾ ਰਮਾਨ ਨਾਲ। ਮੇਰੀ ਸੁਣ ਲੈ ਗੱਲ, ਚੁੱਪ ਕਰਕੇ ਤੇ ਇੱਥੇ ਬਹਿ ਜਾ, ਤੈਨੂੰ ਮੈਂ ਦੱਸਾਂ। ਬਹਿ ਜਾ ਇੱਥੇ, ਤੈਨੂੰ ਮੈਂ ਦੱਸਾਂ ਰਮਾਨ ਨਾਲ।
ਭੈਣ ਜੀ ਬਸ ਕਰੋ ਬਸ, ਬੜਾ ਕੁਝ ਹੋ ਗਿਆ ਮੇਰੀ ਧੀ ਨਾਲ, ਬੜਾ ਅਤਿਆਚਾਰ ਸਹਿ ਲਿਆ ਵਾ, ਹੁਣ ਨਹੀਂ ਕੁਛ
ਕੋਈ ਨਹੀਂ, ਆਹ ਵੇ, ਮੇਰੇ ਵੀ ਤੁਹਾਡੇ ਅੱਗੇ ਹੱਥ ਜੁੜੇ, ਲੈ ਜਾਓ, ਲਾਹ ਲਓ ਚਾਅ, ਲੈ ਜਾਓ ਡੋਲੇ ਨੂੰ।
ਕੋਈ ਨਹੀਂ, ਲੈ ਜਾਂਦੇ ਭੈਣ ਜੀ।
ਲੈ ਜਾਓ।
ਬੜਾ ਹੱਦਾਂ ਪਾਰ।
ਖਬਰਦਾਰ ਜੇ ਮੇਰੇ ਘਰ ਵੜੇ ਤੇ।